अयोध्या अयोध्या ए मेरे प्यारे राम, बोलो जय जय श्री राम। अयोध्या ए ਮੇਰੇ ਪਿਆਰੇ ਰਾਮ, ਬੋਲੋ ਜੈ ਜੈ ਸ਼੍ਰੀ ਰਾਮ। हमारी आंखों के तारे हैं प्रभु राम, बोलो जय जय श्री राम। युग राम राज का आ गया, शुभ दिन ये आज का आ गया, हुई जीत सनातन धर्म की, घर घर भगवा लहरा गया। जागा है अवध का भाग जी, गूंजा है विजय का राग जी, योगी संतों की अखियों से छलका है प्रेम अनुराग जी। सज धज के, सज धज के, ओ सज धज के लागे सबसे।
ਜੋ ਅੱਜ ਬਾਬਾ ਜੀ ਅ, ਸ਼੍ਰੀ ਰਾਮ ਅ, ਮੰਦਰ ਵਿਖੇ ਜਿਹੜਾ ਅੱਜ ਨਡਾਲੋਂ ਪ੍ਰੋਗਰਾਮ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
आज जो श्री राम मंदिर ਦੇ ਵਿੱਚ में प्रोग्राम मनाया है, वो अयोध्या के बीच में आज भगवान राम जी ਦਾ ਗਰਭਗ੍ਰਹਿ ਨਿਵਾਸ ਮੂਰਤੀ ਸਥਾਪਨਾ ਜੋ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਮੈਂ ਅੱਜ ਸ਼੍ਰੀ ਰਾਮ ਮੰਦਿਰ ਦੇ ਵਿੱਚ ਮੈਂ ਅ, ਲੱਡੂ ਗੋਪਾਲ ਜੀ ਦੀ ਸਥਾਪਨਾ ਹੋਈ ਹੈ। ਸਾਰੇ ਨਗਰ ਨੇ ਮਿਲ ਕੇ ਇਹ ਸਥਾਪਨਾ ਮਨਾਈ ਹੋਈ ਹੈ। ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।
ਪੂਰੇ ਦੇਸ਼ ਭਰ ਵਿੱਚ ਅਯੁੱਧਿਆ ਜਨਮ ਭੂਮੀ ਸੰਬੰਧੀ ਜੋ ਸਮਾਗਮ ਕਰਵਾਏ ਜਾ ਰਹੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਖਾਲਸਾ ਜੀ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੀ ਜਿਹੜੀ ਬਾਣੀ ਹੈ, ਉਹ ਇਸ ਚੀਜ਼ ਨੂੰ ਪ੍ਰਮਾਣਿਤ ਕਰਦੀ ਹੈ ਕਿ ਸਾਡੇ ਜਿਹੜੇ ਅਵਤਾਰ ਨੇ, ਸਾਡੇ ਜਿੰਨੇ ਵੀ ਇਸ ਦੇਸ਼ ਦੇ ਧਰਮ ਨੇ, ਇਹ ਸਾਰੇ ਪਰਮਾਤਮਾ ਤੱਕ ਪਹੁੰਚਾਉਂਦੇ ਨੇ। ਨਦੀਆਂ ਅੱਤੇ ਵਾਹ ਪਵਹਿ ਸਮੁੰਦ ਨਾ ਜਾਣੀਐ, ਸਮੁੰਦ ਸ਼ਾਹ ਸੁਲਤਾਨ। ਜਦੋਂ ਸਮੁੰਦਰ ਦੇ ਵਿੱਚ ਨਦੀਆਂ ਮਿਲ ਜਾਂਦੀਆਂ ਨੇ ਨਾ, ਉਹਨਾਂ ਦਾ ਸਰੂਪ ਨਹੀਂ ਰਹਿੰਦਾ। ਸਾਡੇ ਹਿੰਦੁਸਤਾਨ ਦੀ ਇਹ ਖੂਬਸੂਰਤੀ ਹੈ ਕਿ ਜਿੰਨੇ ਵੀ ਧਰਮ ਸਾਨੂੰ ਇਹੀ ਪ੍ਰੇਰਦੇ ਨੇ ਕਿ ਸਭ ਤੋਂ ਪਹਿਲਾਂ ਇਨਸਾਨ ਬਣੋ, ਉਸ ਤੋਂ ਬਾਅਦ ਹੀ ਭਗਵਾਨ ਦੀ ਪ੍ਰਾਪਤੀ ਹੋ ਸਕਦੀ ਹੈ। ਮੈਂ ਭਗਵਾਨ ਜੀ ਬਾਰੇ ਤਾਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਬਹੁਤ ਹੀ ਉੱਚਾ ਸਥਾਨ ਹੈ। ਉਹਨਾਂ ਦੇ ਜਿੰਨੇ ਵੀ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ, ਉਹਨਾਂ ਤੋਂ ਕੌਣ ਮੁਨਕਰ ਹੋ ਸਕਦਾ? ਜਦੋਂ ਅਸੀਂ ਇਹ ਲਾਈਨਾਂ ਪੜ੍ਹਦੇ ਹਾਂ ਕਿ ਅਤ ਸੁੰਦਰ ਨਾਰ ਅਹਲਿਆ, ਜਿਤ ਦੇਖ ਇੰਦਰ ਲੁਭਾਇਆ, ਸਹਸ ਚਿਹਨ ਭਗ ਹੋਏ ਤਾਂ ਮਨ ਪਛੋਤਾਇਆ। ਇਹ ਸਮੇਂ-ਸਮੇਂ ਤੇ ਅਵਤਾਰ ਜਿਹੜੇ ਆਏ ਨੇ, ਸਾਡੇ ਭਲੇ ਲਈ ਆਏ ਨੇ। ਮੈਂ ਬਹੁਤ ਹੀ ਸਾਰੇ ਹਿੰਦੁਸਤਾਨ ਦੀ ਜਿਹੜੀ ਵੀ ਜਨਤਾ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੀ ਆ, ਮੈਂ ਅੱਜ ਇਸ ਮੂਰਤੀ ਸਥਾਪਨਾ ਦਿਨ ਦੀਆਂ ਸਭ ਨੂੰ ਵਧਾਈਆਂ ਦਿੰਦਾ। ਜੈ ਰਾਮ।